ਦੋ ਦੇ ਤਿੰਨ ਹੋਣਗੇ। ਬਾਦਸ਼ਾਹ ਔਰੰਗਜ਼ੇਬ, ਤੇਰਾ ਇੱਥੇ ਜ਼ੋਰ ਨਹੀਂ ਚੱਲ ਸਕਦਾ। ਤੀਸਰਾ ਖਾਲਸਾ ਪੰਥ ਧੰਨ ਗੁਰੂ ਗੋਬਿੰਦ ਸਾਹਿਬ ਨੇ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਦੀ ਕਿਰਪਾ ਦੇ ਹੁਕਮ ਨਾਲ ਸਾਜਿਆ ਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਚੜ੍ਹਾਈ ਦੇਖ ਕੇ 22 ਧਾਰ ਦੇ ਰਾਜੇ, ਪਹਾੜੀ ਰਾਜੇ, ਛੋਟੀਆਂ ਛੋਟੀਆਂ 22 ਰਿਆਸਤਾਂ ਸਨ। ਸਾਡੇ ਮਾਸਟਰ ਜੀਆਂ ਵੱਲੋਂ, ਮਾਸਟਰ ਜੀ ਤਲੋਕੇ ਵਾਲੇ ਰਹਿਣ ਵਾਲੇ, ਬੱਚਿਆਂ ਨੂੰ, ਅਵਤਾਰ ਸਿੰਘ ਜੀ, ਭਾਈ ਸਾਹਿਬ Bhai Avtar Singh ji, ਜੋ ਬੱਚਿਆਂ ਨੂੰ ਸੰਗੀਤ ਸਿਖਾ ਰਹੇ ਹਨ, ਗੁਰੂ ਕਿਰਪਾ ਕਰਨ। ਹਾਂਜੀ, ਤੇ ਨਾਲੇ ਸੰਗਤ ਦੇ ਦਰਸ਼ਨ ਕਰਨਗੇ, ਟਾਈਮ ਲਾਉਣਗੇ, ਸੰਗਤ ਨੂੰ ਸਾਜ਼ਾਂ ਰਾਹੀਂ ਗੁਰੂ ਦਾ ਜਸ ਕਰਕੇ ਸੁਣਾਉਣਗੇ। ਮਾਸਟਰ ਅਵਤਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਕੋਟਨ ਕੋਟਾਨ ਵਾਰ ਧੰਨਵਾਦ। ਹਰਮਨ ਪਿਆਰੀ ਸਾਧ ਸੰਗਤ ਜੀਓ, 22 ਰਿਆਸਤਾਂ ਸਨ, ਪਹਾੜੀ ਰਾਜੇ, 22 ਰਾਜੇ ਸਨ, ਜਿਨ੍ਹਾਂ ਦਾ ਸ਼੍ਰੋਮਣੀ ਭੀਮ ਚੰਦ ਸੀ। ਉਹਦੇ ਪਿਓ ਦਾ ਨਾਂ ਸੀ ਰਾਜਾ ਦੀਪ ਚੰਦ। ਇਹ ਗਵਾਲੀਅਰ ਦੇ ਕਿਲ੍ਹੇ 'ਚ 52 ਰਾਜੇ ਬਾਦਸ਼ਾਹ ਜਹਾਂਗੀਰ ਨੇ ਕੈਦੀ ਕਰੇ ਹੋਏ ਸਨ, ਜੋ ਛੇਵੇਂ ਪਾਤਸ਼ਾਹ ਸਤਿਗੁਰੂ ਹਰਗੋਬਿੰਦ ਸਾਹਿਬ ਨੇ ਰਿਹਾਈ ਕਰਵਾਏ। ਆਪਾਂ ਕਹਿੰਦੇ ਹਾਂ ਗੁਰਸੰਗਤ ਜੀਓ, ਕਹਿੰਦੇ ਮੈਂ ਫਲਾਣੇ ਦਾ ਆਹ ਕੰਮ ਸਵਾਰਿਆ, ਪਰ ਉਹਨੇ ਮੇਰਾ ਗੁਣ ਨਹੀਂ ਮੰਨਿਆ। ਇਤਿਹਾਸ ਪੜ੍ਹਿਆਂ ਤੋਂ ਪਤਾ ਲੱਗਦਾ ਹੈ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿੱਡਾ ਪਰਉਪਕਾਰ ਕੀਤਾ। ਜਹਾਂਗੀਰ ਦੀ ਜੇਲ੍ਹ ਤੋਂ ਰਿਹਾਈ ਕੀਤੇ ਤੇ ਬਾਦਸ਼ਾਹ ਦੀਪ ਚੰਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਕਹਿੰਦਾ, ਮੇਰੀ ਰਾਜਧਾਨੀ 'ਚ ਰਹੋ। ਮਹਾਰਾਜ ਕਹਿੰਦੇ, ਭਾਈ, ਅਸੀਂ ਕਿਸੇ ਦੇ ਘਰੇ ਨਹੀਂ ਰਹਿੰਦੇ, ਅਸੀਂ ਆਪ ਦਾ ਪਿੰਡ ਵਸਾ ਕੇ, ਆਪ ਦੀ ਜਗ੍ਹਾ ਮੁੱਲ ਲੈ ਕੇ ਇਹ ਆਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਸਮਿਆਂ 'ਚ 7200 ਦੀ ਧਰਤੀ ਮੁੱਲ ਖਰੀਦੀ ਸੀ ਬਾਦਸ਼ਾਹ ਭੀਮ ਚੰਦ ਤੋਂ, ਦੀਪ ਚੰਦ ਤੋਂ ਮੁੱਲ ਖਰੀਦ ਕੇ ਇਹ ਨਗਰ ਵਸਾਇਆ ਸੀ। ਤੇ ਪਹਿਲਾਂ ਇਹਦਾ ਨਾਂ ਸੀ ਚੱਕ ਨਾਨਕੀਸਰ, ਆਪਣੀ ਮਾਤਾ ਦੇ ਨਾਂ ਤੇ ਨਾਮ ਰੱਖਿਆ ਸੀ। ਹਰਮਨ ਪਿਆਰੀ ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਪਟਨਾ ਸਾਹਿਬ ਤੋਂ ਆਨੰਦਪੁਰ ਸਾਹਿਬ ਆਏ, ਕੀਰਤਨਪੁਰ ਆਏ, ਕੀਰਤਨਪੁਰ ਰਾਤ ਕੱਟੀ, ਉੱਥੇ ਸੰਗਤਾਂ ਇਕੱਠੀਆਂ ਹੋਈਆਂ। ਆਨੰਦਪੁਰ ਸਾਹਿਬ ਤੱਕ ਜੋ ਸਫ਼ਰ ਕਰਦੀ ਸੰਗਤ ਆਈ, ਇਹੋ ਜਿਹਾ ਆਨੰਦਮਈ ਹੁਲਾਰਾ ਆਇਆ ਸੰਗਤਾਂ ਨੂੰ ਤੇ ਇਹਦਾ ਨਾਂ ਆਨੰਦਪੁਰ ਰੱਖਿਆ ਗਿਆ। ਇੱਥੇ ਗੋਬਿੰਦ ਰਾਏ ਜੀ ਮਹਾਰਾਜ ਜੀਆਂ ਦੀ ਚੜ੍ਹਾਈ ਬਾਦਸ਼ਾਹ ਭੀਮ ਚੰਦ ਤੋਂ ਸਹਿਣ ਨਾ ਹੋਈ, ਦੇਖੀ ਨਾ ਜਾ ਸਕੀ। ਪਹਾੜੀ ਰਾਜਿਆਂ ਦੀ ਪ੍ਰੇਰਨਾ ਨਾਲ ਇਕੱਠੇ ਹੋ ਕੇ ਕਈ ਵਾਰੀ ਇਕੱਲਿਆਂ ਨੇ ਯੁੱਧ ਕੀਤਾ। ਯੁੱਧ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜਾਂ ਦੀ ਜਿੱਤ ਹੋਇਆ ਕਰੇ। ਸਤਿਗੁਰਾਂ ਨੇ 14 ਲੜਾਈਆਂ ਲੜੀਆਂ। ਪਹਿਲਾਂ ਕਿਸੇ ਤੇ ਵਾਰ ਨਹੀਂ ਕੀਤਾ ਤੇ ਜੇ ਕਿਸੇ ਨੇ ਵੰਗਾਰਿਆ ਤੇ ਫਿਰ ਉਹਦੇ ਵਾਰ ਨੂੰ ਤੁਰਤੀ ਮੋੜਦੇ ਰਹੇ, ਕਿਸੇ ਨਾਲ ਉਧਾਰ ਨਹੀਂ ਰੱਖੀ। 4 ਮਹੀਨੇ ਲੜਾਈ ਹੋਈ। ਦਿੱਲੀ ਦੀ ਸੈਂਟਰ ਵੱਲੋਂ, ਔਰੰਗਜ਼ੇਬ ਵੱਲੋਂ ਫੌਜ ਭੇਜੀ ਗਈ। 4 ਮਹੀਨੇ ਲਗਾਤਾਰ ਲੜਾਈ ਚੱਲੀ ਗਈ। ਪਹਾੜੀ ਰਾਜਿਆਂ ਦਾ, ਸੈਂਟਰ ਦੀ ਫੌਜ ਦਾ ਕੋਈ ਫੌ ਨਾ ਪਿਆ। ਫਿਰ ਪਿੱਛੇ ਹਟ ਕੇ ਕਿਲ੍ਹਾ ਘੇਰੇ 'ਚ ਲੈ ਕੇ ਕਿਲ੍ਹੇ ਨੂੰ ਬਾਹਰੋਂ ਆਉਣ ਤੇ ਸਕਣ ਤੇ ਪਾਬੰਦੀ ਲਾਤੀ। ਅੰਦਰੋਂ ਬਾਹਰ ਨਹੀਂ ਜਾਣ ਦੇਣਾ ਕਿਸੇ ਨੂੰ ਤੇ ਬਾਹਰੋਂ ਅੰਦਰ ਨਹੀਂ ਜਾਣ ਦੇਣਾ।